ਤੇ ਕਰਕੇ ਆਏ ਆ, ਇਹ ਡੇਢ ਮਹੀਨੇ ਦੀ ਹੋ ਗਈ ਆ।
गाने पे डांस किया।
ਉੱਧਰ ਰੋਈ ਜਾਂਦੀ, ਇੱਥੇ ਆ ਕੇ ਚੁੱਪ ਕਰ।
ਸਰਵਾਲਾ ਬਣਿਆ ਅੱਜ ਸਾਡੇ ਲਈ ਸਪੈਸ਼ਲ।
ਚੈੱਕ ਕਰੋ, ਉਹਨੂੰ ਕੇਕ ਚਾਹੀਦਾ, ਕੇਕ ਲੈ ਕੇ।
ਕੇਕ ਹੁਣ ਉਹ ਰੁੱਸਿਆ ਹੋਇਆ, ਉਹ ਕਹਿੰਦਾ ਕੇਕ ਲੈ ਕੇ
ਕੇਕ ਲੈ ਕੇ ਚੱਕ ਕੇ, ਇਹ ਪ੍ਰੋਬਲਮ ਹੈ, ਉਹਨੂੰ ਭੁੱਖ ਲੱਗੀ ਹੈ।
ਕਹਿੰਦਾ ਮੇਰੀ ਭੈਣ ਦਾ ਕੇਕ ਹੈ, ਕਹਿੰਦਾ ਮੇਰੀ ਭੈਣ ਦੇ ਲਈ ਕੱਟਿਆ ਗਿਆ ਕੇਕ ਹੈ, ਤੁਸੀਂ ਉਧਰ ਲੈ ਕੇ ਕੇਕ ਲੋਕਾਂ ਨੂੰ ਖਿਲਾਉਣ ਦੇ ਲਈ।
पे डांस किया, ਮੈਂ ਨੱਚਦੀ ਪਈ किया।
ਤੇ ਜਿਹੜੇ ਆਪਾਂ ਆਏ ਆ ਨਾ, ਇਹਦੇ ਕਰਕੇ ਆਏ ਆ, ਇਹ ਡੇਢ ਮਹੀਨੇ ਦੀ ਹੋ ਗਈ ਆ ਤੇ ਹੁਣ ਭੈਣ ਨੇ ਸਾਡੀ ਨੇ ਇੱਧਰ ਫੜਾਤੀ ਆ ਨਿਮਰਤ ਨੂੰ, ਕਹਿੰਦੀ ਨਾਲੇ ਨਿਮਰਤ ਨੂੰ ਤਜਰਬਾ ਹੋ ਜਾਊਗਾ ਹੁਣ।
ਹਾਂ, ਉੱਥੇ ਰੋ ਰਹੀ ਸੀ, ਇੱਥੇ ਆ ਕੇ ਚੁੱਪ ਕਰ ਗਈ।
ਹਿਸਾਬ ਆ ਗਿਆ, ਹਿਸਾਬ ਆ ਗਿਆ। ਆਂਟੀ ਦੀ ਫੋਟੋ ਪੱਕੀ ਪ੍ਰੋਪਰ ਵੀਡੀਓ ਆਉਣੀ ਚਾਹੀਦੀ ਆ। ਆਂਟੀ ਕਹਿੰਦੇ ਜੇ ਬਲਰ ਹੋ ਗਈ ਨਾ, ਦੇਖਿਓ ਤੁਹਾਡਾ ਹੱਲ ਕਰ।
ਸਰਵਾਲਾ ਮੂਵੀ ਦੀ ਟੀਮ ਸਾਡੇ ਘਰੇ ਆਈ ਸੀ। ਇੰਨੇ ਵੱਡੇ ਸੈਲੀਬ੍ਰਿਟੀਜ਼ ਆ ਕੇ ਮੇਰੀ ਗੁੜੀਆ ਦੇ ਬਰਥਡੇ ਦਾ ਜਾਂ ਗੁੜੀਆ ਦੇ ਹੋਏ ਦਾ ਕੇਕ ਕਟਾ ਕੇ ਜਾਣਗੇ, ਬਹੁਤ ਖੁਸ਼ੀ ਵਾਲੀ ਗੱਲ ਆ।
ਬਹੁਤ ਵਧੀਆ ਲੱਗਾ, ਉਹ ਸਾਡੇ ਘਰ ਆਏ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਮੈਨੂੰ ਮਿਲ ਕੇ ਬਹੁਤ ਅੱਛਾ ਲੱਗਾ, ਜਿਵੇਂ ਉਹ ਮਤਲਬ ਕਿ ਲੱਗਦੇ ਆ ਓਰੀਜਨਲ ਤੋਂ ਜ਼ਿਆਦਾ ਬਹੁਤ ਅੱਛੇ ਆ।
ਸਰਵਾਲਾ ਜੀ।